ਚਿੱਟਾ ਪੀ ਕੇ ਕਦੇ ਦੀਵਾਨ ਨਹੀਂ ਲੱਗਦਾ ਹੁੰਦਾ, ਚਿੱਟਾ ਪੀ ਕੇ ਗੱਡੀਆਂ ਨਹੀਂ ਚੱਲਦੀਆਂ। ਚਿੱਟਾ ਪੀਣ ਵਾਲਾ ਤਾਂ ਉਹਦੀ ਤੋਰ ਤੋਂ ਹੀ ਪਰਖ ਹੋ ਜਾਂਦੀ ਹੈ। ਜਦੋਂ ਮੈਨੂੰ ਫੇਸ਼ੀਅਲ ਪੈਰਾਲਾਈਜ਼ ਹੋਇਆ ਸੀ ਤੇ ਉਸ ਵੇਲੇ ਮੈਨੂੰ 4-5 ਮਹੀਨੇ ਫੀਮ ਕਿਹਾ ਸੀਗਾ ਵੀ ਤੁਸੀਂ ਥੋੜ੍ਹੀ ਜਿਹੀ ਫੀਮ ਲੈ ਲਿਆ ਕਰੋ, ਕਿਉਂਕਿ ਜਦੋਂ ਲਕਵਾ ਮਾਰ ਜਾਂਦਾ ਹੈ, ਅਧਰੰਗ ਦਾ ਦੌਰਾ ਹੀ ਹੁੰਦਾ ਉਹ, ਤੇ ਫੀਮ ਪਿੰਡਾਂ ਦੇ ਵਿੱਚ ਸਾਰੇ ਜਾਣੇ ਉਹਨੂੰ ਪ੍ਰੈਫਰੈਂਸ ਕਰਦੇ ਆ। ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕਅਪ ਕਰਾਓ, ਜੇ ਚਿੱਟਾ ਇੱਕ ਦਾਣਾ ਵੀ ਚਿੱਟੇ ਦਾ ਨਿਕਲਿਆ ਵੇ ਸਰੀਰ ਵਿੱਚੋਂ, ਤੇ ਦਾਸ ਸਿਰ ਸਿਰ ਦੀ ਸ਼ਰਤ ਲਾ ਰਿਹਾ ਕਿ ਮੇਰਾ ਸਿਰ ਕਲਮ ਕਰ ਦਿਓ। ਪੰਥ ਨੂੰ ਮੈਂ ਕਹਿ ਰਿਹਾ ਵੀ ਮੇਰਾ ਸਿਰ ਕਤਲ ਕਰ ਦਿਓ, ਵੀ ਜੇ ਦਾਸ ਦੇ ਖੂਨ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਵੀ ਨਿਕਲਿਆ ਵੇ।
nanaksar ਸੰਪਰਦਾਇ ਨਾਲ ਜੁੜੇ ਬਾਬਿਆਂ ਅਤੇ ਪ੍ਰਚਾਰਕਾਂ ਦੇ ਪਤਾ ਨਹੀਂ ਕਿਉਂ ਮਾੜੇ ਦਿਨ ਚੱਲ ਰਹੇ ਨੇ। ਕੁਝ ਔਰਤਾਂ ਨਾਲ ਸਰੀਰਕ ਸਬੰਧ ਬਣਾਉਣ ਦੇ ਪਰਚੇ ਦਰਜ ਹੋਣ ਅਤੇ ਛੋਟੇ-ਛੋਟੇ ਬੱਚਿਆਂ ਨਾਲ ਬਦਫੈਲੀ ਕਰਕੇ ਜੇਲ੍ਹਾਂ ਵਿੱਚ ਜਾਣ ਤੋਂ ਬਾਅਦ amritpal singh mehron ਨੇ ਤਾਂ ਨਾਨਕਸਰੀਆਂ ਦਾ ਜਿਉਣਾ ਹੀ ਦੁੱਭਰ ਕਰ ਦਿੱਤਾ ਸੀ। ਇਸ ਤੋਂ ਬਾਅਦ ਨਾਨਕਸਰੀਆਂ ਨੇ ਵੀ sant ਸਮਾਜ ਅਤੇ ਨਿਹੰਗ ਜਥੇਬੰਦੀਆਂ ਦਾ ਇਕੱਠ ਕਰਕੇ ਚੈਲੰਜ ਕੀਤਾ, ਪਰ ਉਸ ਤੋਂ ਬਾਅਦ ਦੋਵੇਂ ਧਿਰਾਂ ਵਿੱਚ ਸਮਝੌਤਾ ਹੋਣ ਦੀਆਂ ਖਬਰਾਂ ਆ ਗਈਆਂ। ਬਾਬਾ ਲੱਖਾ ਸਿੰਘ nanaksar ਅਤੇ bhai amritpal singh mehron ਦੋਹਾਂ ਨੇ video ਪਾਈਆਂ ਤਾਂ ਲੱਗਿਆ ਇਹ ਚੈਪਟਰ ਹੁਣ ਬੰਦ ਹੋ ਗਿਆ ਹੈ। ਸਰੀਰਕ ਸਬੰਧਾਂ ਅਤੇ ਬਦਫੈਲੀ ਮਗਰੋਂ ਹੁਣ ਨਾਨਕਸਰੀ ਬਾਬੇ ਉੱਤੇ ਚਿੱਟਾ ਪੀਣ ਦੇ ਗੰਭੀਰ ਦੋਸ਼ ਲੱਗੇ ਨੇ। ਪ੍ਰਸਿੱਧ ਰਾਗੀ ਅਤੇ ਪ੍ਰਚਾਰਕ bhai ravinder singh joni ਤਖਾਨਬੱਧ ਨੂੰ ਇਹਨਾਂ ਦੋਸ਼ਾਂ ਤੋਂ ਬਾਅਦ ਅਖੀਰ ਸਾਹਮਣੇ ਆਉਣਾ ਪਿਆ। ਉਹਨਾਂ ਪੂਰੇ ਮਾਮਲੇ ਵਿੱਚ ਨਾ ਕੇਵਲ ਖੁਦ ਸਫਾਈ ਦਿੱਤੀ, ਸਗੋਂ ਪਿੰਡ ਤਖਾਨਬੱਧ ਦੇ ਕੁਝ ਪਤਵੰਤੇ ਸੱਦ ਕੇ ਉਹਨਾਂ ਤੋਂ ਵੀ ਆਪਣੇ ਸਹੀ ਹੋਣ ਦੀ ਗਵਾਹੀ ਭਰਵਾਈ ਹੈ। ਉਹਨਾਂ ਦੋਸ਼ ਲਾਉਣ ਵਾਲੇ ਖਿਲਾਫ ਇੱਕ ਪਾਸੇ 2 ਕਰੋੜ ਦੀ ਮਾਣਹਾਨੀ ਦਾ ਮੁਕੱਦਮਾ ਠੋਕ ਦਿੱਤਾ ਹੈ, ਦੂਜੇ ਪਾਸੇ ਸੰਗਤ ਅੱਗੇ ਖੁਦ ਹੀ ਚੈਲੰਜ ਕਰ ਦਿੱਤਾ ਹੈ ਕਿ ਜੇਕਰ ਉਹਨਾਂ ਦੇ ਖੂਨ ਵਿੱਚੋਂ ਚਿੱਟੇ ਦਾ ਇੱਕ ਵੀ ਕਤਰਾ ਨਿਕਲ ਆਵੇ ਤਾਂ ਉਹ ਸਿਰ ਕਲਮ ਕਰਵਾ ਦੇਣਗੇ। ਅਜਿਹਾ ਕਹਿੰਦੇ ਹੋਏ ਉਹ ਖੁਦ ਹੀ ਅਫੀਮ ਖਾਣ ਦੀ ਵੀ ਗੱਲ ਕਰਦੇ ਨੇ ਅਤੇ ਇਸ ਦਾ ਕਾਰਨ ਵੀ ਦੱਸਦੇ ਨੇ। ਦੇਖੋ baba ravinder singh joni ਅਤੇ ਉਹਨਾਂ ਵੱਲੋਂ ਸੱਦੇ ਹਮਾਇਤੀ ਕੀ ਕਹਿ ਰਹੇ ਨੇ।
ਪਿਆਰੀ ਸਾਧ ਸੰਗਤ ਜੀ, ਜੋ ਪਿਛਲੇ ਦਿਨੀ ਦਾਸ ਦੇ ਉੱਪਰ ਜੱਸਾ singh ਮਾਛੀਵਾੜੇ ਪਿੰਡ ਤੋਂ ਫਿਰੋਜ਼ਪੁਰ ਵਿੱਚੋਂ ਕਿਸੇ ਨੇ ਭਾਈ ਹਰਪ੍ਰੀਤ singh ਮਖੂ ਦੇ ਚੈਨਲ ਤੇ ਹਰਪ੍ਰੀਤ singh ਮਖੂ ਨਾਲ ਕੁਝ ਗੱਲਾਂ ਕੀਤੀਆਂ ਤੇ ਮੇਰੇ ਤੇ ਕੁਝ ਆਰੋਪ ਲਾਏ ਕਿ ਚਿੱਟਾ ਪੀ ਕੇ ਰੱਜੇ ਹੋਏ ਸੀ ਤੇ ਐਕਸੀਡੈਂਟ ਹੋਇਆ, ਬਾਬਾ ਜੀ ਗੱਡੀ ਚਲਾਉਂਦੇ ਸੀ ਭਾਈ ਸਾਹਿਬ। ਤੋਂ ਦਾਸ ਉਹਨਾਂ ਦੋਸ਼ਾਂ ਨੂੰ ਮੁੱਢੋਂ ਨਕਾਰਦਾ ਹੈ ਤੇ ਇਹ ਸਾਰੀ ਸੰਗਤ ਤਖਾਨ ਵੱਧ ਦੀ ਹੈ ਜੋ ਡੇਲੀ ਸਾਡੇ ਕੋਲ ਇੱਥੇ ਆਉਣ ਵਾਲੇ ਹੈ। ਕੋਈ ਸਵੇਰੇ ਹਾਜ਼ਰੀ ਭਰਦਾ, ਕੋਈ ਸ਼ਾਮ ਨੂੰ ਹਾਜ਼ਰੀ ਭਰਦਾ ਗੁਰੂ ਘਰ ਦੇ ਵਿੱਚ।
2005 ਤੋਂ ਮੈਂ ਤਖਾਣਬੱਧ ਆਇਆ nanaksar ਤੋਂ ਕਥਾ kirtan ਸਿੱਖ ਕੇ। ਆਪਣੀ ਮਿਹਨਤ ਸਤਿਗੁਰ ਦੀ ਕਿਰਪਾ ਨਾਲ ਬਹੁਤ ਸੁੰਦਰ ਸਥਾਨ ਬਣਿਆ ਹੈ। ਆਪ ਜੀ ਕਦੇ ਦਰਸ਼ਨ ਕਰਨ ਆਇਓ। ਸੰਗਰਾਂਦ ਤੇ ਦੀਵਾਨ ਸਜਦੇ ਹੈ। ਔਰ ਦਾਸ ਨੇ ਤਕਰੀਬਨ 98 ਤੋਂ kirtan ਸ਼ੁਰੂ ਕੀਤਾ ਹੈ ਤੇ ਆਪ ਹਿਸਾਬ ਲਾ ਲਓ ਵੀ ਕਿੰਨੇ ਸਾਲ ਬਣ ਜਾਂਦੇ ਅੱਜ। 24 ਤਾਂ ਇਹ ਹੋ ਗਏ ਤੇ 2, 26 ਸਾਲਾਂ ਤੋਂ ਮੈਂ ਦੀਵਾਨ ਲਾ ਰਿਹਾ ਔਰ ਅੰਮ੍ਰਿਤ ਸੰਚਾਰ ਵਾਸਤੇ ਸੰਗਤ ਨੂੰ ਪ੍ਰੇਰ ਰਿਹਾ। ਔਰ ਜਿਨ੍ਹਾਂ ਸਭ ਪ੍ਰਾਣੀਆਂ ਨੇ ਕਥਾ kirtan ਪ੍ਰੇਰਨਾ ਤੋਂ ਅੰਮ੍ਰਿਤ ਛਕਿਆ, ਉਹਨਾਂ ਦੀ ਗਿਣਤੀ 1 ਲੱਖ ਤੋਂ ਜ਼ਿਆਦਾ ਹੈ। ਮੇਰੇ ਕੋਲੇ ਉਹ ਸਾਰੀ ਲਿਸਟ ਤਿਆਰ ਹੈ। ਤੋ ਸਾਧ ਸੰਗਤ ਬੇਨਤੀ ਹੈ, ਚਿੱਟਾ ਪੀ ਕੇ ਕਦੇ ਦੀਵਾਨ ਨਹੀਂ ਲੱਗਦਾ ਹੁੰਦਾ। ਚਿੱਟਾ ਪੀ ਕੇ ਗੱਡੀਆਂ ਨਹੀਂ ਚੱਲਦੀਆਂ। ਚਿੱਟਾ ਪੀਣ ਵਾਲਾ ਤਾਂ ਉਹਦੀ ਤੋਰ ਤੋਂ ਹੀ ਪਰਖ ਹੋ ਜਾਂਦੀ ਹੈ। ਮੈਂ ਸੰਗਤ ਨੂੰ ਰੱਬ ਰੂਪ ਜਾਣ ਕੇ ਆਪ ਹੀ ਬੇਨਤੀ ਕੀਤੀ ਹੈ ਵੀ ਜਦੋਂ ਮੈਨੂੰ ਫੇਸ਼ੀਅਲ ਪੈਰਾਲਾਈਜ਼ ਹੋਇਆ ਸੀ ਤੇ ਉਸ ਵੇਲੇ ਮੈਨੂੰ 4-5 ਮਹੀਨੇ ਫੀਮ ਕਿਹਾ ਸੀਗਾ ਵੀ ਤੁਸੀਂ ਥੋੜੀ ਜਿਹੀ ਫੀਮ ਲੈ ਲਿਆ ਕਰੋ, ਕਿਉਂਕਿ ਜਦੋਂ ਲਕਵਾ ਮਾਰ ਜਾਂਦਾ ਹੈ, ਅਧਰੰਗ ਦਾ ਦੌਰਾ ਹੀ ਹੁੰਦਾ ਉਹ, ਤੇ ਫੀਮ ਪਿੰਡਾਂ ਦੇ ਵਿੱਚ ਸਾਰੇ ਜਾਣੇ ਉਹਨੂੰ ਪ੍ਰੈਫਰੈਂਸ ਕਰਦੇ ਆ। ਤੋ ਮੈਂ ਸੰਗਤ ਨੂੰ ਜੋ ਦੱਸਿਆ ਬਿਲਕੁਲ ਸੱਚ ਦੱਸਿਆ। ਦੂਸਰੀ ਬੇਨਤੀ ਹੈ ਵੀ ਇਹ ਗੁਰਮੁਖ ਪਿਆਰੇ ਡਾਕਟਰ ਦਰਸ਼ਨ ਸਿੰਘ ਮੇਰੇ ਫੈਮਿਲੀ ਡਾਕਟਰ ਹੈ, ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮੇ ਦੀ ਸੇਵਾ ਕਰਦੇ ਆ। ਇਹਨਾਂ ਨੂੰ ਅੱਜ ਤਕਰੀਬਨ 2005 ਤੋਂ ਲੈ ਕੇ 24 ਆ ਗਿਆ, 19 ਸਾਲ ਹੋ ਗਏ ਬਗੈਰ ਨਾਗਾ। ਭਾਈ ਹਰਜਿੰਦਰ ਸਿੰਘ ਜਿੰਦੂ ਹੈ, ਸਾਡੇ ਨਾਲ ਦੀਵਾਨਾਂ 'ਚ ਵੀ ਨਾਲ ਹੁੰਦਾ ਹੈ ਤੇ ਸਵੇਰੇ ਸ਼ਾਮ ਸਾਡੇ ਕੋਲੇ ਹਾਜ਼ਰੀ ਭਰਦਾ ਤੇ ਸਾਰੀ ਸਾਰੀ ਰਾਤ ਵੀ ਸਾਡੇ ਕੋਲ ਰਹਿੰਦਾ ਇੱਥੇ। ਭਾਈ ਗੁਰਪ੍ਰੀਤ ਸਿੰਘ ਹੈ ਤਖਾਣਬੱਧ ਤੋਂ, ਰਾਜਾ ਸਿੱਧੂ ਜੀ ਹਨ ਤਖਾਣਬੱਧ ਤੋਂ, ਡਾਕਟਰ ਗੁਰਦਰਸ਼ਨ ਸਿੰਘ ਤਖਾਣਬੱਧ ਤੋਂ, ਸਰਦਾਰ ਸੰਗਤ ਸਿੰਘ ਜੀ ਤਖਾਣਬੱਧ ਤੋਂ, ਭਾਈ ਗੁਰਮੀਤ ਸਿੰਘ, ਨਾਲੇ ਤਾਂ ਇਹ ਟੀਚਰ ਹੈ ਤੇ ਨਾਲੇ ਇੱਥੇ kirtan ਕਰਦੇ ਹੈ। ਔਰ ਉਸ ਮਾਲਕ ਦੀ ਕਿਰਪਾ ਦੁਆਰਾ ਪਹਿਲਾਂ ਇਹ ਕਲੀਨ ਸ਼ੇਵ ਹੁੰਦੇ ਸੀ ਤੇ ਅੱਜ ਮਹਾਨ ਕੀਰਤਨੀਏ ਵੀ ਹੈ ਪੰਥ ਦੇ ਇਹ। ਇੱਥੇ ਸਭ ਕੁਝ ਇਹਨਾਂ ਨੇ ਸਿੱਖਿਆ ਪੜ੍ਹਿਆ। ਭਾਈ ਗੁਰਪ੍ਰੀਤ ਸਿੰਘ ਜੀ ਹੈ, ਗੁਰਪ੍ਰੇਮ ਸਿੰਘ ਜੀ, ਉਹ ਪਰਿਵਾਰ ਮੁੱਢੋਂ ਜੁੜਿਆ ਹੋਇਆ ਇਸ ਘਰ ਦੇ ਨਾਲ। ਭਾਈ ਬੱਲੀ ਜੀ ਮੇਰੇ ਭਰਾ, ਬਹੁਤ ਗੁਰਮੁਖ ਪਿਆਰਾ ਹੈ, ਮੇਰਾ ਛੋਟਾ ਵੀਰ ਤਖਾਣਬੱਧ ਤੋਂ ਹੈ। ਤੇ ਧੋਨੀ ਵੀਰ, ਉਹਨੂੰ ਅਸੀਂ ਪਿਆਰ ਨਾਲ ਧੋਨੀ ਕਹਿੰਦੇ ਆ, ਤੇ ਇਹ ਕਲੱਬਾਂ ਦਾ ਪ੍ਰਧਾਨ ਹੈ।
ਤੋਂ ਬਾਬਾ ਦੀਪ ਸਿੰਘ ਜੀ ਸ਼ਹੀਦ ਇੰਟਰਨੈਸ਼ਨਲ ਕਲੱਬ ਦਾ ਇਹ ਮੁੱਖ ਸੇਵਾਦਾਰ ਹੈ। ਜੇ ਦਾਸ ਚਾਹਵੇ ਤੇ ਸਾਰਾ ਤਖਾਣ ਵੱਧ ਮੈਂ ਇੱਥੇ ਖੜਾ ਸਕਦਾ, ਪੰਜ ਸੱਤ ਜਣਿਆਂ ਨੂੰ ਛੱਡ ਕੇ, ਤੇ ਸਾਰੀਆਂ ਤਖਾਣ ਵੱਧ ਦੀਆਂ ਭੈਣਾਂ, ਬੀਬੀਆਂ, ਬੱਚੀਆਂ ਤੇ ਬੱਚੇ ਸਾਰੇ ਮੈਂ ਖੜਾ ਸਕਦਾ, ਪਰ ਨਹੀਂ, ਇਹ ਡੇਲੀ ਆਉਣ ਵਾਲੇ ਜਿਹੜੇ ਸਵੇਰੇ ਸ਼ਾਮ ਆਉਂਦੇ ਆ, ਤੁਸੀਂ ਇਹਨਾਂ ਨੂੰ ਪੁੱਛੋ ਵੀ ਮੈਂ ਕਦੇ ਚਿੱਟਾ ਪੀਤਾ ਹੈ? ਜਾਂ ਮੈਂ ਗੱਡੀ ਚਲਾ ਰਿਹਾ ਸੀ ਜਦੋਂ ਐਕਸੀਡੈਂਟ ਹੋਇਆ ਕਿ ਸਾਡਾ ਡਰਾਈਵਰ ਚਲਾ ਰਿਹਾ ਸੀ, ਤੇ ਡਰਾਈਵਰ ਦੇ ਉੱਤੇ ਕੇਸ ਵੀ ਚੱਲਿਆ, ਪਰਚਾ ਵੀ ਹੋਇਆ, ਉਹ ਸਾਰੇ ਸਬੂਤ ਅਸੀਂ ਕਢਾ ਰਹੇ ਆ। ਤੇ ਜਿਹਨੇ ਮੇਰੇ ਤੇ ਆਰੋਪ ਲਾਏ ਆ ਚਿੱਟਾ ਪੀਣ ਦੇ, ਜਾਂ ਤਾਂ ਉਹ ਸਬੂਤ ਕਰੇ, ਨਹੀਂ ਤਾਂ ਫਿਰ ਮਾਣਹਾਨੀ ਦਾ ਪਰਚਾ ਉਹਦੇ ਕੋਲ ਇੱਕ ਦੋ ਦਿਨਾਂ ਦੇ ਵਿੱਚ ਨੋਟਿਸ ਪਹੁੰਚ ਜਾਣਾ। ਤੇ ਘੱਟੋ ਘੱਟ ਨਹੀਂ ਤਾਂ 2 ਕਰੋੜ ਤੋਂ ਵੱਧ ਵਕੀਲਾਂ ਨਾਲ ਸਲਾਹ ਹੋਈ ਹੈ ਵੀ ਉਹ ਤੇ ਅਸੀਂ ਮਾਨਹਾਨੀ ਦਾ ਪਰਚਾ ਕਰਾ ਰਹੇ ਹਾਂ। ਤੇ ਉਹ ਸਮਝ ਜੇ, ਕਿਉਂਕਿ ਉਹਦਾ ਸਾਰਾ ਪਰਿਵਾਰ ਜਿਹਨੇ ਮੇਰੇ ਤੇ ਆਰੋਪ ਲਾਏ ਆ ਨਾ, ਉਹਦਾ ਪਿਤਾ ਕੱਲ ਬਜ਼ੁਰਗ ਇੱਥੇ ਰੋਂਦਾ ਗਿਆ।
ਭਾਈ ਰਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ baba joni ਜੀ ਕਰਕੇ ਜਾਣਦੇ ਹਾਂ। ਅਸੀਂ ਸ਼ੁਰੂ ਤੋਂ ਜਦੋਂ ਦੇ ਬਾਬਾ ਜੀ 2005 ਵਿੱਚ ਸਾਡੇ ਪਿੰਡ ਵਿੱਚ ਆਏ ਨੇ ਤੇ ਦਾਸ ਦੀ ਉਦੋਂ ਦਾੜ੍ਹੀ ਵੀ ਕੱਟੀ ਹੁੰਦੀ ਸੀਗੀ। ਸੋ ਇਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਸਾਬਤ ਸੂਰਤ ਸਿੱਖ ਬਣੇ ਆ ਤੇ ਬਾਬਾ ਜੀ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਾਲਾ ਜੀਵਨ ਆ।
ਹਾਂਜੀ, ਗੁਰਪ੍ਰੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਸਾਡੇ ਪਰਿਵਾਰਕ ਮੈਂਬਰ ਵਾਂਗੂ ਹੀ ਰਹਿੰਦੇ ਆ ਸਾਡੇ ਨਾਲ। ਇਹੋ ਜਿਹੀ ਕੋਈ ਗੱਲ ਅਸੀਂ ਕਦੇ ਸੁਣੀ ਨਹੀਂ। ਬਾਕੀ ਚਿੱਟਾ ਵਾਲਾ ਤਾਂ ਉੱਠਦਾ ਹੀ 11 ਵਜੇ ਦਾ, 2:30 ਵਜੇ ਗੂੰਜਾਂ ਪਾ ਦਿੰਦੇ ਠਾਠ ਦੇ ਵਿੱਚ। ਹਰ ਰੋਜ਼ ਇਹਨਾਂ ਦਾ ਦੇਖੀਦਾ, kirtan ਸੁਣੀਦਾ। ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਨਹੀਂ ਕਦੇ ਦੇਖੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। baba ravinder singh joni ਸਾਡੇ ਹਰਮਨ ਪਿਆਰੇ ਬਾਬਾ ਜੀ ਹਨ। ਅਸੀਂ ਇਹਨਾਂ ਨਾਲ ਮੁੱਢ ਤੋਂ ਜੁੜੇ ਹੋਏ ਹਾਂ। ਜਦੋਂ ਦੇ ਸਾਡੇ ਪਿੰਡ ਵਿੱਚ ਆਏ, ਇਹ ਬਹੁਤ ਵਧੀਆ ਨੇਕ ਇਨਸਾਨ ਹਨ। ਹਰ ਇੱਕ ਨੂੰ ਵਧੀਆ ਵਧੀਆ ਮਿਲਦੇ ਹਨ। ਕੋਈ ਨਸ਼ਾ ਨਹੀਂ ਕਰਦੇ, ਸਿਰਫ ਨਾਮ ਦਾ ਰਸ ਚੜ੍ਹਿਆ ਰਹਿੰਦਾ ਇਹਨਾਂ ਨੂੰ। ਦਿਨ ਪਰ ਰਾਤ kirtan ਕਰਦੇ ਆ, ਸਾਰੀ ਸਾਰੀ ਰਾਤ ਜਾਗਦੇ ਰਹਿੰਦੇ ਆ, ਦਿਨੇ ਵੀ ਤਿੰਨ ਤਿੰਨ ਦੀਵਾਨ ਵੀ ਲਗਾਤਾਰ ਲਾਉਂਦੇ ਆ। ਬਹੁਤ ਵੱਡੀ ਮਹਾਰਾਜ ਦੀ ਕਿਰਪਾ, ਸਾਡੇ ਪਿੰਡ ਨੂੰ ਜੋੜਿਆ ਹੋਇਆ kirtan ਦੇ ਨਾਲ। ਅਸੀਂ ਇਹਨਾਂ ਦੇ ਧੰਨਵਾਦੀ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਨ ਸੰਤ baba ravinder singh joni ਜੀ, ਜਿਸ ਦਿਨ ਤੋਂ ਆਏ, ਉਸ ਦਿਨ ਤੋਂ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ। ਉਸ ਦਿਨ ਤੋਂ ਦਵਾਈ ਬੂਟੀ ਦਾ ਸਾਰਾ ਇਲਾਜ ਜੋ ਵੀ ਆ, ਉਹ ਦਾਸ ਕਰ ਰਿਹਾ। ਬਿਲਕੁਲ ਨਸ਼ੇ ਵਾਲੀ ਕੋਈ ਗੱਲਬਾਤ ਨਹੀਂ। ਚਿੱਟੇ ਤੋਂ ਤਾਂ ਇਹ 100 ਕਿਲੋਮੀਟਰ ਦੂਰ ਮੰਨ ਕੇ ਚੱਲੋ। ਚਿੱਟੇ ਦਾ ਕੋਈ ਨਾਮੋ ਨਿਸ਼ਾਨ ਨਹੀਂ। ਜੋ ਲੱਗੇ ਇਲਜ਼ਾਮ, ਉਹ ਬੇਬੁਨਿਆਦ ਹੈ। ਬਾਬੇ ਦਾ ਕਥਾ kirtan ਬਹੁਤ ਵਧੀਆ। ਅਸੀਂ ਸਾਰਾ ਪਰਿਵਾਰ ਇਹਨਾਂ ਨਾਲ ਜੁੜਿਆ, ਮੁੱਢ ਤੋਂ ਅੱਜ ਵੀ ਜੁੜੇ ਹਾਂ। ਇਸ ਤਰ੍ਹਾਂ ਨਸ਼ੇ ਪੱਤੇ ਵਾਲੀ ਕੋਈ ਵੀ ਗੱਲ ਨਹੀਂ। ਜੇ ਕੋਈ ਕਹਿੰਦਾ ਤਾਂ ਉਹਦੀ ਬਹੁਤ ਵੱਡੀ ਭੁੱਲ ਹੈ, ਗਲਤੀ ਹੈ। ਇੱਥੇ ਆਓ, ਸਥਾਨ ਤੇ ਦਰਸ਼ਨ ਕਰੋ, ਸੱਚਖੰਡ ਦਰਸ਼ਨ ਕਰੋ, ਤੁਹਾਨੂੰ ਆਪੇ ਹੀ ਸ਼ਾਂਤੀ ਮਿਲੂ, ਤੁਹਾਨੂੰ ਪਤਾ ਲੱਗ ਜਾਊਗਾ ਵੀ ਨਸ਼ੇ ਪੱਤੇ ਦੇ।
ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕਅਪ ਕਰਾਓ, ਜੇ ਚਿੱਟਾ ਇੱਕ ਦਾਣਾ ਵੀ ਚਿੱਟੇ ਦਾ ਨਿਕਲਿਆ ਵੇ ਸਰੀਰ ਵਿੱਚੋਂ, ਤੇ ਦਾਸ ਸਿਰ ਸਿਰ ਦੀ ਸ਼ਰਤ ਲਾ ਰਿਹਾ ਕਿ ਮੇਰਾ ਸਿਰ ਕਲਮ ਕਰ ਦਿਓ, ਪੰਥ ਨੂੰ ਮੈਂ ਕਹਿ ਰਿਹਾ ਵੀ ਮੇਰਾ ਸਿਰ ਕਤਲ ਕਰ ਦਿਓ, ਵੀ ਜੇ ਦਾਸ ਦੇ ਖੂਨ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਵੀ ਨਿਕਲਿਆ ਵੇ। ਦੂਸਰੀ ਅੱਗੇ ਸੁਣ ਲਓ ਸਾਰਿਆਂ ਤੋਂ। ਹਾਂਜੀ ਮਾਸਟਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ baba ravinder singh joni ਜੀ ਨਾਲ 2005 ਤੋਂ ਜੁੜੇ ਹੋਏ ਆ। ਉਦੋਂ ਮੈਂ ਸਾਬਤ ਸੂਰਤ ਵੀ ਨਹੀਂ ਸੀ, ਬਾਬਾ ਜੀ ਦੀ ਪ੍ਰੇਰਨਾ ਨਾਲ ਦਾੜ੍ਹੀ ਕੇਸ ਰੱਖੇ ਤੇ 2014 ਵਿੱਚ ਅੰਮ੍ਰਿਤ ਛਕ ਕੇ ਮੈਂ ਗੁਰੂ ਵਾਲਾ ਬਣਿਆ। ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਬਾਬਾ ਜੀ ਤਬਲਾ ਸਿੱਖਣ ਦਾ ਸ਼ੌਂਕ ਆ। ਇਹਨਾਂ ਨੇ kirtan ਸਿਖਾਇਆ, kirtan ਦੀ ਦਾਤ ਦਿੱਤੀ ਹੈ। ਹੁਣ ਸ਼ਾਮ ਦੇ ਟਾਈਮ ਮੈਂ ਆ ਕੇ ਹਾਜ਼ਰੀ ਭਰਦਾ। ਬੜੀ ਮਿਹਰ ਹੈ, ਸਤਿਗੁਰੂ ਨੇ ਕਿਰਪਾ ਕੀਤੀ ਹੈ। ਬਾਬਾ ਜੀ ਦੀ ਪ੍ਰੇਰਨਾ ਸਦਕਾ ਨਸ਼ੇ ਪੱਤੇ ਤੋਂ ਦੂਰ ਰਹੇ ਆ, ਆਪਣਾ ਵਧੀਆ ਜੀਵਨ ਗੁਜ਼ਰ ਬਸਰ ਕਰ ਰਹੇ ਆ। ਮੈਂ ਟੀਚਰ ਦੀ ਡਿਊਟੀ ਕਰਦਾ ਜੀ। ਬਾਬਾ ਜੀ ਨਾਲ ਸ਼ੁਰੂ ਤੋਂ ਰਹੇ ਆ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਦੋਂ ਦੇ ਪਾਸੇ ਹੋ ਜਾਂਦੇ, ਪਰ ਅੱਜ ਤੱਕ ਇਹੋ ਜਿਹੀ ਗੱਲ ਨਾ ਦੇਖੀ ਹੈ, ਨਾ ਕਦੇ ਸੁਣੀ ਹੈ। ਇਲਜ਼ਾਮ ਲਾ ਦੇਣਾ ਤੇ ਉਹਨੂੰ ਸਾਬਤ ਕਰਨਾ ਬਹੁਤ ਦੂਰ ਦੀਆਂ ਗੱਲਾਂ ਹੁੰਦੀਆਂ ਨੇ ਜੀ। ਸੋਸ਼ਲ ਮੀਡੀਆ ਦਾ ਜ਼ਮਾਨਾ ਸਾਧ ਸੰਗਤ, ਇਹਨੂੰ ਚੰਗੇ ਸੇਧ ਦੇਣ ਲਈ ਵਰਤੀਏ, ਨਾ ਕਿ ਇਹੋ ਜਿਹੀਆਂ ਅਫਵਾਹਾਂ ਫੈਲਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਤਖਾਣਵਾਦ ਤੋਂ, ਜੋ baba joni ਜੀ ਨਾਲ 2005 ਤੋਂ ਜੁੜੇ ਹੋਏ ਆ। ਇਸ ਘਰ ਤੇ ਅਸੀਂ ਸੰਗੀ ਆ, ਬਾਬਾ ਜੀ ਦੇ ਸੰਗੀ ਆ, ਪਰ ਅੱਜ ਤੱਕ ਅਸੀਂ ਬਾਬਾ ਜੀ ਨੂੰ ਕੋਈ ਨਸ਼ਾ ਕਰਦੇ ਨਹੀਂ ਵੇਖਿਆ। ਬਾਬਾ ਜੀ ਕੋਲ ਆਥਣ ਸਵੇਰ ਅਸੀਂ ਹਾਜ਼ਰੀ ਭਰਦੇ ਆ। ਇਹ ਜੋ ਦੋਸ਼ ਲਾਏ ਆ ਬੇਬੁਨਿਆਦ ਆ।
ਬਾਬਾ ਜੀ ਸਾਡੇ ਪਿੰਡ ਦਖਾਣਵੱਧ 2005 ਦੇ ਵਿੱਚ ਆਏ ਆ। ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ ਉਦੋਂ, ਮੇਰੀ ਵੀ ਕੋਈ ਉਮਰ 14-15 ਸਾਲ ਦੀ ਹੁੰਦੀ ਸੀਗੀ ਤੇ ਮੇਰੇ ਵੀ ਮਤਲਬ ਕਟਿੰਗ ਹੁੰਦੀ ਸੀ। ਤੋ ਬਾਬਾ ਜੀ ਉੱਥੇ ਗੁਰਦੁਆਰਾ ਭਾਈ ਬਾਲਾ ਸਾਹਿਬ ਸਭ ਤੋਂ ਪਹਿਲਾਂ ਆਏ ਸੀ ਤੇ ਚਲੋ ਅਸੀਂ ਇਹਨਾਂ ਦੇ ਨਾਲ ਜੁੜੇ ਤੇ ਉਦੋਂ ਬਾਅਦ ਦੇ ਵਿੱਚ ਬਾਬਾ ਜੀ ਨੇ ਸਾਨੂੰ ਕਿਹਾ ਵੀ ਤੁਸੀਂ ਜੂੜਾ ਰੱਖੋ।
ਜੂੜਾ ਰੱਖਿਆ।
ਚਲੋ ਮਹਾਰਾਜ ਦੀ ਕਿਰਪਾ ਹੋਈ ਆ ਤੇ ਜੂੜਾ ਰੱਖਿਆ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਠਾਠ ਦੀ ਸੇਵਾ ਸੰਭਾਲੀ। ਅਸੀਂ ਉਸ ਬਹੁਤ ਟਾਈਮ ਤੋਂ ਇੱਥੇ ਦੀਵਾਨਾਂ ਦੇ ਵਿੱਚ ਵੀ ਹਰ ਸੰਗਰਾਂਦ ਤੇ ਪਹੁੰਚਦੇ ਹਾਂ, ਪਰ ਇਹੋ ਜਿਹੀ ਗੱਲਬਾਤ ਨਾ ਕਿਤੇ ਅੱਜ ਤੱਕ ਸੁਣੀ ਆ, ਨਾ ਕਿਤੇ ਦੇਖਿਆ ਵਾ, ਕਿਉਂਕਿ ਦੇਖੇ ਤੋਂ ਬਿਨੇ ਕੰਨੀ ਸੁਣਿਆ ਤੇ ਅੱਖੀ ਦੇਖੇ ਦਾ ਬਹੁਤ ਫਰਕ ਹੁੰਦਾ ਵਾ। ਸੁਣੀਆਂ ਸੁਣਾਈਆਂ ਗੱਲਾਂ ਜਿਹੜੀਆਂ ਹੁੰਦੀਆਂ ਵਾ ਉਹ ਬੇਬੁਨਿਆਦ ਹੁੰਦੀਆਂ ਵਾ। ਸੋ ਬਦਨਾਮ ਕਰਨਾ ਇੱਕ ਸਾਜ਼ਿਸ਼ ਦੇ ਤਹਿਤ ਆਪਾਂ ਮੰਨਦੇ ਹਾਂ ਤੇ ਉਹ ਸੋ ਇਹ ਗੱਲਾਂ ਫਾਲਤੂ ਦੀਆਂ ਗੱਲਾਂ ਵਾ। ਰੋਜ਼ ਸਾਡੇ kirtan ਦੀ ਸੇਵਾ ਕਰਦੇ ਆ ਬਾਬਾ ਜੀ, ਇੱਥੇ ਦੀਵਾਨ ਲੱਗਦੇ ਆ, ਪੂਰਾ ਰੌਣਕ ਮੇਲਾ ਇੱਥੇ ਸਾਡੇ ਲੱਗਦਾ ਵਾ, ਕੋਈ ਉਹੋ ਜਿਹੀ ਗੱਲ ਨਹੀਂ ਗੀ। ਸੋ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਝੂਠੀਆਂ ਅਫਵਾਹਾਂ ਦੇ ਵਿੱਚ ਨਾ ਆਉਣ।
ਮੈਂ ਆਪਦੇ ਮੂੰਹੋਂ ਆਪਦੀ ਸਫਾਈ ਨਹੀਂ ਦਿੰਦਾ, ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ। ਮੈਂ ਤਾਂ ਬਹੁਤ ਛੋਟਾ ਸੀ, ਮੇਰੇ ਦਾੜ੍ਹੀ ਫੁੱਟਦੀ ਸੀ ਜਦੋਂ ਮੈਂ ਤਖਾਣਵੱਧ ਆਇਆ। ਇਹਨਾਂ ਨੇ ਪਾਲਿਆ ਮੈਨੂੰ ਇੱਕ ਕਿਸਮ ਦਾ, ਇਹਨਾਂ ਨੇ ਹੁਣ ਤੱਕ ਸਾਂਭਿਆ, ਪ੍ਰਸ਼ਾਦਾ ਪਾਣੀ ਹਰ ਸੇਵਾ ਨਿਭਾ ਰਹੇ ਆ। ਮਹਾਰਾਜ ਇਹਨਾਂ ਨੂੰ ਖੂਬ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਅਸੀਂ ਗੁਰੂ ਘਰੇ ਖੜ ਕੇ ਇਹ ਬਿਆਨ ਦੇ ਰਹੇ ਹਾਂ, ਇਹਦੇ ਵਿੱਚ ਕੋਈ ਝੂਠੀਆਂ ਗੱਲਾਂ ਨਹੀਂ ਹੈ। ਇਹੀ ਬੇਨਤੀ ਹੈ।